ਅਗਸਤ ਤੇ ਸੁਖਬੀਰ ਬਾਦਲ ਨੇ ਰੈਲੀ ਕੀਤੀ ਤੇ ਰੈਲੀ ਦੇ ਦੌਰਾਨ ਭਾਸ਼ਣ ਦਿੰਦਾ ਹੈ ਮੁੱਖ ਮੰਤਰੀ ਵਾਲੀ ਫੀਲਿੰਗ ਲੈ ਕੇ ਤੇ ਗਾਲਾਂ ਆਪਦੇ ਬਾਗੀਆਂ ਨੂੰ ਕੱਢੀ ਜਾਂਦਾ ਹੈ। ਮਤਲਬ ਇਦਾਂ ਉਹਦੇ ਚਿਹਰੇ ਤੋਂ ਲੱਗੇ ਕਿ ਜਿਵੇਂ ਮੈਂ ਮੁੱਖ ਮੰਤਰੀ ਹੁੰਨਾ। ਸਕੀਮਾਂ ਦੀ ਅਲਾਟਮੈਂਟ ਕਰਦਾ ਹੈ। ਪਤਾ ਕੀ ਕਹਿ ਰਿਹਾ ਹੈ? ਕਹਿੰਦਾ ਉਹ ਕੌਮਾਂ ਬਹੁਤਾ ਚਿਰ ਜਿਉਂਦੀਆਂ ਨਹੀਂ ਜੋ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ। ਬਿਲਕੁਲ ਹੈ, ਬਿਲਕੁਲ ਸਹੀ ਕਹਿੰਦਾ। ਤੁਸੀਂ ਸਾਡਾ ਇਤਿਹਾਸ ਖੁਰਦ-ਬੁਰਦ ਕਰਤਾ, ਤੁਸੀਂ ਖਤਮ ਹੋ ਗਏ। ਦੂਜੀ ਗੱਲ ਉਹ ਕਹਿੰਦਾ ਕਿ ਆਰਐਸਐਸ ਗੁਰਦੁਆਰਿਆਂ ਤੇ ਕਬਜ਼ੇ ਕਰ ਰਹੀ ਹੈ। ਆਰਐਸਐਸ ਨੂੰ ਪ੍ਰਮੋਟ ਕਿਹਨੇ ਕੀਤਾ ਪੰਜਾਬ ਦੇ ਵਿੱਚ? ਪ੍ਰਕਾਸ਼ ਸਿੰਘ ਬਾਦਲ ਨੇ। ਉਹਨਾਂ ਦੇ ਪੈਰੀਂ ਹੱਥ ਲਾਈ ਜਾਂਦਾ ਪ੍ਰਕਾਸ਼ ਸਿੰਘ ਬਾਦਲ। ਗੁਰਬਾਣੀ ਦਾ ਪ੍ਰਮਾਣ ਹੈ, ਏਕੋ ਸਿਮਰੈ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੈ ਸਿਮਰਿਆ ਜੋ ਜੰਮੇ ਤੇ ਮਰ ਜਾਏ। ਜਿਹੜੇ ਬੰਦੇ ਨੇ ਮਰ ਜਾਣਾ ਹੈ, ਉਹਦੇ ਪੈਰੀਂ ਹੱਥ ਲਾਉਣੇ ਮਨਮੱਤ ਹੈ। ਇਹ ਸਾਰਾ ਕੁਝ ਲਿਆਂਦਾ ਹੀ ਤੁਸੀਂ ਹੈ। ਫਿਰ ਉਹਨੇ ਕਿਹਾ, ਕਹਿੰਦਾ ਇਹ ਗੁਰਦੁਆਰਿਆਂ ਤੇ ਕਬਜ਼ਾ ਕਰਨਾ ਚਾਹੁੰਦੇ ਆ। ਫਿਰ ਨਾਲ ਉਹ ਕਹਿੰਦਾ ਕਿ 123 ਬੰਦਿਆਂ ਨੂੰ ਫਾਂਸੀ ਦਿੱਤੀ ਸੀ ਅੰਗਰੇਜ਼ਾਂ ਨੇ, 91 ਬੰਦੇ ਪੰਜਾਬੀ ਸੀ, ਸਿੱਖਾਂ ਨੇ ਆਜ਼ਾਦ ਕਰਾਇਆ। ਮੈਂ ਇਤਿਹਾਸ ਪੜ੍ਹਿਆ ਕਹਿੰਦਾ। ਫਿਰ ਜੇ ਤੂੰ 91 ਦਾ ਪਤਾ ਹੈ, ਜੇ ਇਤਿਹਾਸ ਪੜ੍ਹਿਆ ਹੁੰਦਾ, ਵਾਚਿਆ ਹੁੰਦਾ, ਗੱਲ ਦਾ ਪਤਾ ਹੁੰਦਾ ਤਾਂ ਤੁਸੀਂ ਬੇਅਦਬੀ ਨਹੀਂ ਕਰਾਉਂਦੇ ਸੀ। ਤੁਸੀਂ ਕੁੜੀ ਮਾਰ, ਨਰੀ ਮਾਰ, ਜਗੀਰ ਕੌਰ ਵਰਗੀਆਂ ਪ੍ਰਧਾਨ ਨਹੀਂ ਲਾਉਂਦੇ ਸੀ। ਤੁਸੀਂ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਭੰਗ ਨਹੀਂ ਕਰਦੇ ਸੀ। ਮੁੰਡੇ ਦੀ ਦਾਤ ਲੈਣ ਲਈ ਬੋਰੀ ਵਾਲੇ ਸਾਧ ਕੋਲੇ ਨਹੀਂ ਜਾਂਦੇ ਸੀ। 1108 ਵਾਲਾ ਕਿਹੜਾ ਬਾਬਾ ਹੈ? ਫਿਰ ਜਿੰਨੇ ਡੇਰਿਆਂ 'ਚ ਤੁਸੀਂ ਜਾਂਦੇ ਹੋ ਤੇ ਲੋਕਾਂ ਤੋਂ ਲਾਗੂ ਕਰਾਉਣਾ ਤੁਸੀਂ ਏਜੰਡਾ ਸਿੱਖ ਦਾ, ਸਿੱਖਾਂ ਦਾ। ਰਹਿਤ ਮਰਯਾਦਾ ਲੋਕਾਂ ਨੂੰ ਸਮਝਾਉਂਦਾ ਹੈ, ਆਪ ਡੇਰਿਆਂ 'ਚ ਜਾਂਦਾ ਹੈ। ਇੱਕ ਉਹ ਗੋਲੀਆਂ ਖਾਣਾ ਜਾਂ ਉਹਦੀ ਜਨਾਨੀ ਭੱਜ ਗਈ, ਆਪਣਾ ਆਹ ਖੇੜੀ ਵਾਲਾ ਬਾਬਾ ਤੜਕੇ ਉਹਦੇ ਬਾਰ 'ਚ ਗੱਡੀ ਲਾਈ ਖੜਾ ਕਿ ਉਹ ਮੈਨੂੰ ਸੀਟਾਂ 'ਚ ਤੇ ਆਊਗਾ। ਗੁਰਬਾਣੀ ਇਹ ਕਹਿੰਦੀ ਹੈ, ਤੁਹਾਡੇ ਨਾਲੋਂ ਆਰਐਸਐਸ ਬਾਦਲ ਸਾਹਿਬ 100 ਗੁਣਾ ਚੰਗੀ ਹੈ। ਉਹ ਸਿਰ ਢੱਕ ਕੇ ਪਾਠ ਕਰਦੇ ਆ ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਮਾਨਵਤਾ ਦਾ ਕੰਮ ਕਰਦੇ। ਇੱਕ ਉਹ ਵਿੰਗ ਹੈ, ਇੱਕ ਸੰਸਥਾ ਹੈ, ਜਿਵੇਂ ਐਸਜੀਪੀਸੀ ਹੈ ਜਾਂ ਛੋਟਾ ਜਿਵੇਂ ਅਕਾਲੀ ਦਲ ਹੈ। ਤੁਹਾਡੇ ਨਾਲੋਂ ਬੰਦੇ 100 ਗੁਣੇ ਚੰਗੇ ਆ। ਤੁਸੀਂ ਜਿਸ ਥਾਲੀ 'ਚ ਖਾਧਾ, ਉਸੇ 'ਚ ਛੇਕ ਕੀਤਾ। ਜਿਹੜੇ ਗੁਰੂ ਘਰਾਂ ਦੇ ਵਿੱਚੋਂ ਤੁਸੀਂ ਸ਼ਕਤੀ ਲਈ ਰੈਲੀਆਂ ਕੀਤੀਆਂ, ਲੋਕਾਂ ਤੋਂ ਵੋਟਾਂ ਲਈਆਂ, ਉਸ ਗੁਰੂ ਘਰਾਂ ਨੂੰ ਤੁਸੀਂ ਮਤਲਬ ਉਸ ਗੁਰੂ ਘਰਾਂ ਦਾ ਤੁਸੀਂ ਮਾੜਾ ਸੋਚਿਆ।
ਫਿਰ ਆਰਐਸਐਸ ਆ ਜੇ ਉਹ, ਮੈਂ ਕੋਈ ਆਰਐਸਐਸ ਦਾ ਭਾਈਵਾਲ ਨਹੀਂ। ਜਿਹੜੀ ਗੱਲ ਸੁਖਬੀਰ ਕਹਿੰਦਾ ਆਰਐਸਐਸ ਕਬਜ਼ੇ ਕਰਦੀ ਹੈ, ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਤੇ ਕਬਜ਼ਾ ਤੁਸੀਂ ਕੀਤਾ ਹੋਇਆ ਹੈ, 98 ਲੱਖ ਦੇ ਇਸ਼ਤਿਹਾਰ ਤੁਸੀਂ ਦਿੱਤੇ ਹੈ, 1000 ਕਿੱਲੇ ਦਾ ਤੂੰ ਮਾਲਕ ਹੈ ਪੰਜਾਬ ਦੇ ਵਿੱਚ, ਹੋਰ ਪਤਾ ਨਹੀਂ ਕੀ ਕੁਛ ਹੈ, ਅਰਬਾਂ ਖਰਬਾਂ ਰੁਪਏ ਦੀ ਜਾਇਦਾਦ ਹੈ। ਤੇ ਜਿੱਦੇ ਬੀਬੀ ਸੁਰਿੰਦਰ ਕੌਰ ਬਾਦਲ ਦੀ ਮੌਤ ਹੋਈ ਹੈ, ਲੰਗਰ ਆਪਾਂ ਲਿਆਂਦਾ ਸ਼੍ਰੋਮਣੀ ਕਮੇਟੀ ਤੋਂ, ਕਬਜ਼ਾ ਕਿਹਨੇ ਕੀਤਾ ਹੋਇਆ? ਕਬਜ਼ਾ ਤੂੰ ਆਰਐਸਐਸ ਦਾ ਕਹਿਣਾ। ਸੁਰਿੰਦਰ ਕੌਰ ਬਾਦਲ ਦੇ ਭੋਗ ਤੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਿਆਂ ਚੋਂ ਪ੍ਰਸ਼ਾਦੇ ਆਏ ਆ। ਤੇ ਜਿਹੜਾ ਬੰਦਾ ਸੰਗਤ ਨੂੰ ਆਪਦੇ ਘਰੋਂ ਮਰਗਤ ਤੇ ਜਾਂ ਖੁਸ਼ੀ ਗਮੀ 'ਚ ਰੋਟੀ ਨਹੀਂ ਖਵਾ ਸਕਦਾ, ਉਹਦੇ ਕੋਲੋਂ ਤੁਸੀਂ ਕੀ ਆਸ ਰੱਖੋਗੇ ਵੀ ਸਾਡਾ ਕੋਈ ਭਲਾ ਕਰ ਦੂ? ਫਿਰ ਇਹ ਨਿੰਦਿਆ ਚੁਗਲੀ ਨਾਲ ਹੁਣ ਕੋਈ ਨਾ ਅਕਾਲੀ ਦਲ ਸਰਵਾਈਵ ਹੋਣਾ। ਤੁਸੀਂ ਜਿੰਨੇ ਬੰਦੇ ਨੂਰ ਮਹਿਲੀਏ ਹੈ, ਚਾਹੇ ਆਰਐਸਐਸ ਹੈ, ਚਾਹੇ ਏਬੀਸੀ ਕੋਈ ਵੀ ਹੈ, ਸਾਰਿਆਂ ਨੂੰ ਤੁਸੀਂ ਲਿਆਏ ਹੋ ਪੰਜਾਬ ਦੇ ਵਿੱਚ। ਇੱਕੋ ਬਾਬਾ ਜਿਹਾ ਫਰਿੱਜ ਚ ਲਾਇਆ ਵਾ, ਉਹਦੇ ਕੋਲੇ ਤੂੰ ਜਾਂਦਾ ਰਾਤ ਨੂੰ। ਫਿਰ ਆ ਪੁੱਛੋ ਹੈ ਕੋ ਰੇਹੜੀ ਤੇ ਲੱਦੀ ਫਿਰਦੇ ਆ, ਜੱਟਾਂ ਦੇ ਭਾਂਡੇ ਅੱਡ ਕਰੀ ਬੈਠਾ, ਰਮਦਾਸੀਆਂ ਦੇ ਅੱਡ ਕਰੀ ਬੈਠਾ, ਪੰਡਤਾਂ ਦੇ ਅੱਡ ਕਰੀ ਬੈਠਾ, ਉੱਤੇ ਲਿਖ ਕੇ ਲਾਈ ਜਾਂਦਾ। ਪੰਜ ਛੇ ਬੰਦੇ ਉਹਨੂੰ ਖਿੱਚੀ ਫਿਰਦੇ ਆ ਰੇਹੜੀ ਤੇ, ਉਹਦੇ ਕੋਲੇ ਤੂੰ ਜਾਂਦਾ। ਤੇ ਕਿਸੇ ਨੂੰ ਮਾੜਾ ਕਹਿਣ ਤੋਂ ਜੇ ਆਪਾਂ ਕਿਸੇ ਵੀ ਉਂਗਲ ਕਰਦੇ ਆ ਤਾਂ ਤਿੰਨ ਉਂਗਲਾਂ ਆਪਦੇ ਬੰਨੀ ਆਉਂਦੀਆਂ। ਤੇ ਲੋਕਾਂ ਨੂੰ ਵੀ ਪਤਾ ਵੀ ਤੁਸੀਂ ਪੰਜਾਬ ਦਾ ਕਿੰਨਾ ਕੁ ਨੁਕਸਾਨ ਕੀਤਾ ਤੇ ਕਿੰਨਾ ਕੁ ਫਾਇਦਾ ਕੀਤਾ। 15 ਸਾਲ ਬੀਜੇਪੀ ਦੇ ਨਾਲ ਰਹੇ ਹੋ, ਆਨੰਦ ਮਾਣਿਆ, ਤੇ ਆਰਐਸਐਸ ਦਾ ਤੂੰ ਮੈਂਬਰ ਹੈ ਆਪ। ਪ੍ਰਕਾਸ਼ ਸਿੰਘ ਬਾਦਲ ਕੇ ਘਰੇ, ਮੈਂ ਇੱਕ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਵੀ ਜੋ ਜੁਗ ਬੋਧ ਇੱਕ ਰਸਾਲਾ ਹੈ ਆਰਐਸਐਸ ਦਾ, ਉਹ ਪ੍ਰਕਾਸ਼ ਸਿੰਘ ਬਾਦਲ ਦੇ ਘਰੇ ਅੱਜ ਵੀ ਆਉਂਦਾ। ਤੇ ਮੈਂ ਬੇਨਤੀ ਕਰਦਾ ਆਰਐਸਐਸ ਵਾਲਿਆਂ ਨੂੰ ਵੀ ਉਹਦਾ ਆਪਦੇ ਰਜਿਸਟਰ ਤੋਂ ਲੜੀ ਨੰਬਰ ਕੱਢ ਕੇ ਤੜਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਓ ਵੀ ਇੰਨੇ ਸਾਲਾਂ ਤੋਂ ਜੁਗ ਬੋਧ ਰਸਾਲਾ ਪ੍ਰਕਾਸ਼ ਸਿੰਘ ਬਾਦਲ ਦੇ ਘਰੇ ਬਾਦਲ ਪਿੰਡ ਤੇ ਦਿੱਲੀ 12 ਸਫਦਰਜੰਗ ਰੋਡ ਤੇ ਆਉਂਦਾ ਹੈ ਜਾਂ ਨਾ ਆਉਂਦਾ। ਤੇ ਫਿਰ ਆਰਐਸਐਸ ਦਾ ਭਾਈਵਾਲ ਕੌਣ ਹੈ? ਇਹ ਫੀਲਿੰਗਾਂ ਲੈਣੀਆਂ ਸੁਖਬੀਰ ਸਿੰਘ ਛੱਡ ਦੇ, ਲੋਕਾਂ ਦੇ ਤੂੰ ਮਨਾਂ ਦੇ ਵਿੱਚੋਂ ਲੈ ਗਿਆ ਤੇ ਲੋਕ ਆ ਜਿਹੜੇ ਉਹ ਲਾਈਕ ਨਹੀਂ ਕਰਦੇ। ਦਿਹਾੜੀ ਤੇ ਲਿਆ ਕੇ ਬੰਦੇ ਰੈਲੀਆਂ ਕਰਦਾ ਹੈ।
ਤੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਲੋਕਾਂ ਨੂੰ ਹੁਣ ਹਾਈਪਨੋਟਾਈਜ਼ਮੈਂਟ ਕਰਨਾ ਚਾਹੁੰਦਾ। ਉਹ ਸਕੀਮਾਂ, ਉਹ ਟਾਈਮ, ਉਹ ਗੱਲਾਂ ਬਾਤਾਂ ਪਹਿਲਾਂ ਵਾਲੀਆਂ ਖਤਮ ਹੋ ਗਈਆਂ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਜੇ ਆਪਾਂ ਇੱਕ ਵੀ ਸ਼ਬਦ ਇੱਥੇ ਬੋਲ ਪਏ, ਜੇ ਮਾਨਸਾ ਤੋਂ ਭੀਖੀ ਜਾਣਾ ਤਾਂ 30 ਸਕਿੰਟਾਂ 'ਚ ਉਹ ਸ਼ਬਦ, ਉਹ ਗੱਲ, ਉਹ ਵੀਡੀਓ ਉੱਥੇ ਪਹੁੰਚ ਜੂਗੀ। ਸੋ ਪੰਜਾਬ ਵਾਸੀਓ, ਸੁਖਬੀਰ ਬਾਦਲ ਲੋਕਾਂ ਨੂੰ ਗੁੰਮਰਾਹ ਕਰਦਾ ਹੈ, ਇਹਦੀਆਂ ਗੱਲਾਂ 'ਚ ਨਾ ਆਇਓ। ਔਰ ਪਤਾ ਕੀ ਆ, ਹੁਣ ਇਹ ਉਹਦੀ ਆੜ ਦੇ ਵਿੱਚ, ਗੁਰਦੁਆਰਿਆਂ ਦੀ ਆੜ ਦੇ ਵਿੱਚ ਆਰਐਸਐਸ ਨੂੰ ਨਿੰਦ ਕੇ ਸ਼੍ਰੋਮਣੀ ਕਮੇਟੀ ਤੇ ਦੁਬਾਰਾ ਕਬਜ਼ਾ ਕਰਨਾ ਚਾਹੁੰਦਾ ਕਿ ਮੇਰੇ ਮੈਂਬਰ ਜਿੱਤ ਜਾਣ। ਪ੍ਰਕਾਸ਼ ਸਿੰਘ ਬਾਦਲ ਜਾਂਦਾ ਹੋਇਆ ਦੋ ਗੱਲਾਂ ਇਹਨੂੰ ਕਹਿ ਕੇ ਗਿਆ ਸੀ। ਕਹਿੰਦਾ, ਇੱਕ ਤਾਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਨਾ ਛੱਡੀਂ, ਤੇ ਦੂਜਾ ਕਹਿੰਦਾ ਮੈਂ ਆਪਦੇ ਸਾਲਿਆਂ ਨੂੰ ਪੰਚਾਇਤ ਮੈਂਬਰ ਨਹੀਂ ਬਣਾਇਆ ਸੀ, ਤੂੰ ਇਹਨਾਂ ਨੂੰ ਮੰਤਰੀ ਬਣਾਤਾ ਤੇ ਇਹ ਫੱਟੀ ਪੋਚ ਦੇਣਗੇ, ਇਹਨਾਂ ਨੂੰ ਮੂਹਰੇ ਨਾ ਲਿਆਈਂ। ਦੋ ਗੱਲਾਂ ਮਰਦਾ ਹੋਇਆ ਕਹਿ ਕੇ ਗਿਆ ਸੀ। ਸੋ ਵੀਰੋ, ਇਸ ਪਰਿਵਾਰ ਦੀ ਪੰਜਾਬ ਨੂੰ ਕੋਈ ਦੇਣ ਨਹੀਂ। 77 ਤੋਂ ਲੈ ਕੇ 2024 ਤੱਕ ਦੇ ਅੰਕੜੇ ਕੱਢ ਲਓ, ਅਰਬਾਂ ਖਰਬਾਂ ਰੁਪਈਆ ਕਮਾਇਆ। ਜਿਹੜੇ 77 ਦੇ ਵਿੱਚ ਜਿਨ੍ਹਾਂ ਕੋਲੇ 25-25 ਕਿੱਲੇ ਜ਼ਮੀਨ ਸੀ, ਅੱਜ ਉਹਨਾਂ ਕੋਲੇ ਇੱਕ ਕਨਾਲ ਦੋ ਮਰਲੇ ਜਾਂ ਮਰਲੇ ਰਹਿ ਗਏ। ਮੈਂ ਨਹੀਂ ਕਹਿੰਦਾ, ਰੈਵਨਿਊ ਦਾ ਰਿਕਾਰਡ ਚੈੱਕ ਕਰ ਲਿਓ। ਸੋ ਇਹ ਗੁੰਮਰਾਹ ਕਰਨ ਤੇ ਲੱਗਿਆ ਹੋਇਆ, ਵਿਸ਼ਵਾਸ ਨਹੀਂ ਕਰਨਾ। ਨੌਜਵਾਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਬੰਦੇ ਨੂੰ ਮੂੰਹ ਨਾ ਲਾਇਓ ਤੇ ਇਹਨਾਂ ਦੀ ਪਾਰਟੀ ਤੋਂ ਦੂਰ ਰਹੋ ਤੇ ਇਹਨਾਂ ਲੋਕਾਂ ਨੂੰ ਅਲਵਿਦਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।